ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਹੈ, ਕਬਿਤ ਹੈ। ਉਹ ਕਹਿੰਦੇ ਨੇ, ਕਾਹੂ ਦਸਾ ਕੈ ਪਵਨ ਗਵਨ ਕੈ ਬਰਖਾ ਹੈ, ਕਾਹੂ ਦਸਾ ਕੇ ਪਾਵਨ ਬਾਦਰ ਬਿਲਾਤ ਹੈ, ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ, ਕਾਹੂ ਜਲ ਪਾਨ ਵਿਆਪੈ ਬਿਰਥਾ ਬਿਲਲਾਤ ਹੈ, ਕਾਹੂ ਗ੍ਰਹਿ ਕੀ ਅਗਨ ਪਾਕ ਸਾਲ ਸਿੱਧ ਕਰੈ, ਕਾਹੂ ਗ੍ਰਹਿ ਕੀ ਅਗਨ ਭਵਨ ਜ਼ਰਾਤ ਹੈ, ਕਾਹੂ ਕੀ ਸੰਗਤ ਮਿਲ ਜੀਵਨ ਮੁਕਤ ਹੋਏ, ਕਾਹੂ ਕੀ ਸੰਗਤ ਮਿਲ ਜਮਪੁਰ ਜਾਤ ਹੈ। ਭਾਈ ਗੁਰਦਾਸ ਜੀ ਕਹਿੰਦੇ ਜੇ ਇਹੋ ਸੰਗਤ ਮਿਲ ਜੇ ਨਾ ਇਸ ਤਰੀਕੇ ਦੇ ਨਾਲ, ਕਹਿੰਦੇ ਬੰਦਾ ਜੀਵਨ ਮੁਕਤ ਹੋ ਸਕਦਾ ਹੈ, ਬੰਦੇ ਦੀ ਬੰਦ ਖਲਾਸੀ ਹੋ ਸਕਦੀ ਹੈ। ਪਰ ਕਹਿੰਦੇ ਕਾਹੂ ਕੀ ਸੰਗਤ ਮਿਲ ਜਮਪੁਰ ਜਾਤ ਹੈ। ਮੈਨੂੰ ਮਾਫ ਕਰਨਾ, ਜੇ ਮਾੜੀ ਸੰਗਤ ਮਿਲ ਜੇ ਬਾਹਰ ਕਿਸੇ ਦੀ, ਉਹ ਫਿਰ ਸਾਨੂੰ ਜਮਾਂ ਦੇ ਘਰ ਵਿੱਚ ਲੈ ਕੇ ਚਲੀ ਜਾਂਦੀ ਹੈ। ਸੋ ਸੰਗਤ ਦਾ ਬੜਾ ਵੱਡਾ ਅਸਰ ਹੈ ਸਾਧ ਸੰਗਤ। ਹੁਣ ਮੈਂ ਸੋਚਿਆ ਸੀ ਵੀ ਬਾਅਦ ਵਿੱਚ ਬੇਨਤੀ ਕਰਾਂਗਾ, ਆਰੰਭ ਵਿੱਚ ਕਰ ਹੀ ਦਿਆਂ। ਵੀਰ ਜੀ ਨੇ ਫਿਰ ਹੋਰ ਵੀਰ ਜੀ ਨੇ ਬੜਾ ਸੋਹਣਾ ਸ਼ਬਦ ਪੜ੍ਹਿਆ। ਵੇਖੋ ਕਿੱਡੀ ਪਿਆਰੀ ਆਵਾਜ਼ ਹੈ, ਕਿੰਨੇ ਲੈਅ ਵਿੱਚ ਸ਼ਬਦ ਪੜ੍ਹਿਆ। ਮੇਰੀਆਂ ਭੈਣਾਂ ਸਵੇਰੇ ਆਉਂਦੀਆਂ ਨੇ, ਬੀਬੀਆਂ ਆਉਂਦੀਆਂ ਨੇ, ਆਸਾ ਕੀ ਵਾਰ ਵਿੱਚ ਕੀਰਤਨ ਕਰਦੀਆਂ ਨੇ ਨਾਲ ਬੈਠ ਕੇ। ਜਿਨ੍ਹਾਂ ਨੇ ਹੁਣ ਵੀ ਸ਼ਬਦ ਪੜ੍ਹਿਆ ਸੀ, ਰਹਿਰਾਸ ਸਾਹਿਬ ਜੀ ਦਾ ਪਾਠ ਵੀ ਦਾਸ ਨਾਲ ਕੀਤਾ। ਦਾਸ ਨਾਮ ਨਹੀਂ ਜਾਣਦਾ, ਪਰ ਵੇਖੋ ਇਹ ਲਗਨ, ਇਹ ਸੰਗਤ ਕਿਹਨਾਂ ਨੂੰ, ਕਿਹਨਾਂ ਨੇ ਦਿੱਤੀ ਇਹਨਾਂ ਨੂੰ? ਇਹਨਾਂ ਦੇ ਮਾਂ ਪਿਓ ਨੇ, ਮਾਤਾ ਪਿਤਾ ਨੇ। ਤੇ ਅੱਜ ਵਿਚਾਰ ਕੇ ਦੇਖਿਓ, ਅੱਜ ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਰਹੇ ਹਾਂ? ਜੋ ਸਾਨੂੰ ਸਾਡੇ ਮਾਂ ਪਿਓ ਤੋਂ ਸੰਗਤ ਮਿਲੀ, ਜਿਸ ਕਰਕੇ ਅਸੀਂ ਸੰਗਤ ਵਿੱਚ ਜੁੜ ਬੈਠੇ ਹਾਂ, ਕੀ ਅਸੀਂ ਉਹ ਚੀਜ਼ ਆਪਣੇ ਬੱਚਿਆਂ ਨੂੰ ਦਿੱਤੀ ਹੈ? ਹਰ ਬੰਦਾ ਦੂਜੇ ਨੂੰ ਬਲੇਮ ਕਰਦਾ ਹੈ, ਬੱਚਿਆਂ ਨੇ ਬਲੇਮ ਸਾਨੂੰ ਕਰਨਾ ਹੈ। ਜਦੋਂ ਉਹਨਾਂ ਨੂੰ ਸਮਝਾਇਆ ਗਿਆ, ਉਹਨਾਂ ਨੇ ਕਿਹਾ ਸਾਨੂੰ ਤੇ ਮੋਮ ਡੈਡ ਨੇ ਦੱਸਿਆ ਹੀ ਨਹੀਂ ਹੈਗਾ, ਸਾਨੂੰ ਲੈ ਕੇ ਨਹੀਂ ਗਏ ਹੈਗੇ। ਇਸ ਵਾਸਤੇ ਸਾਨੂੰ ਕਰਨਾ ਕੀ ਪੈਣਾ ਹੈ? ਸਭ ਤੋਂ ਪਹਿਲਾਂ ਆਪ ਸੰਗਤ ਵਿੱਚ ਰੋਜ਼ ਆਉਣਾ ਪੈਣਾ ਹੈ। ਜੇ ਅਸੀਂ ਬੱਚਿਆਂ ਨੂੰ ਜਾਗ ਲਾਉਣੀ ਹੈ ਨਾ ਵੀ ਬੱਚੇ ਵੀ ਜੁੜਨ, ਗੁਰੂ ਘਰ ਆਉਣ। ਪਿਛਲੇ ਸ਼ੁੱਕਰਵਾਰ ਇੱਕ ਬੱਚੇ ਨੇ ਸ਼ਬਦ ਪੜ੍ਹਿਆ, ਬੜਾ ਚੰਗਾ ਲੱਗਾ। ਨਿੱਕਾ ਜਿਹਾ ਬੱਚਾ, ਦਸਤਾਰ ਸਜਾਈ ਹੈ, ਕਿੰਨੀ ਚੰਗੀ ਗੱਲ ਹੈ ਗੁਰਮੁਖੋ, ਇਹ ਅੱਜ ਲੋੜ ਹੈ ਸਾਡੀ। ਇਸ ਵਾਸਤੇ ਕਰਨਾ ਕੀ ਪਏਗਾ, ਸੋਲਿਊਸ਼ਨ ਕੀ ਹੈ ਵੀ ਸਾਡੇ ਬੱਚੇ ਇਸ ਪਾਸੇ ਲੱਗਣ? ਸਾਨੂੰ ਬਿਨਾਂ ਨਾਗੇ ਤੋਂ ਸਮਾਂ ਕੱਢ ਕੇ, ਸਮੇਂ ਚੋਂ ਸਮਾਂ ਕੱਢ ਕੇ ਗੁਰੂ ਘਰ ਸਵੇਰੇ ਸ਼ਾਮ ਘੱਟੋ ਘੱਟ ਜ਼ਰੂਰ ਆਉਣਾ ਪਏਗਾ।
ਫਿਰ ਹੌਲੀ ਹੌਲੀ ਬੱਚਿਆਂ ਨੂੰ ਜਾਗ ਲੈ ਕੇ ਆਈਏ ਅਸੀਂ। ਫਿਰ ਇਹ ਕੱਲ੍ਹ ਬੱਚੇ ਸਾਡਾ ਕਸੂਰ ਨਾ ਕੱਢਣ, ਕਿਉਂਕਿ ਇਸ ਵਿੱਚ ਕਸੂਰਵਾਰ ਗੁਰੂ ਦੇ ਬੱਚੇ ਨਹੀਂ ਹੋਣਗੇ, ਉਹ ਅਸੀਂ ਹੋਵਾਂਗੇ ਗੁਰਮੁਖੋ, ਅਸੀਂ ਕਸੂਰਵਾਰ ਹੋਵਾਂਗੇ। ਇਸ ਕਰਕੇ ਅਸੀਂ ਜੇ ਗੁਰੂ ਦੀ ਨਜ਼ਰ ਵਿੱਚ ਕਸੂਰਵਾਰ ਨਹੀਂ ਬਣਨਾ, ਫਿਰ ਅਸੀਂ ਯਤਨ ਕਰੀਏ ਆਪਣੇ ਬੱਚਿਆਂ ਨੂੰ ਇਹ ਸੰਗਤ ਦਈਏ। ਗੁਰੂ ਕੇ ਰਾਗੀ ਸਿੰਘ ਆਉਂਦੇ ਨੇ, ਪ੍ਰਚਾਰਕ ਆਉਂਦੇ ਨੇ ਆਪ ਜੀ ਦੇ ਕੋਲ, ਵੱਧ ਤੋਂ ਵੱਧ ਬੱਚਿਆਂ ਦੀ ਕਲਾਸਾਂ ਲਵਾਓ ਆਪ ਗੁਰੂ ਦੇ ਕੋਲ ਆ ਕੇ, ਸਮਾਂ ਕਢਵਾ ਕੇ ਦੋ ਦਿਨ ਚਾਰ ਦਿਨ ਵੀ ਆਪਾਂ ਜ਼ਰੂਰ ਮਹੀਨੇ ਵਿੱਚ ਕਲਾਸ ਬੱਚਿਆਂ ਦੀ ਲਵਾਉਣੀ ਲਵਾਉਣੀ ਹੈ। ਗੁਰਮਤਿ ਦੀ ਕਲਾਸ, ਪੰਜਾਬੀ ਦੀ ਕਲਾਸ, ਇਹ ਅਤ ਜ਼ਰੂਰੀ ਹਨ। ਅਸੀਂ ਆਪ ਜੀ ਦੀ ਸੇਵਾ ਵਾਸਤੇ ਹਰ ਦਮ ਤਿਆਰ ਹਾਂ, ਜਦੋਂ ਆਪ ਜੀ ਕਹੋਗੇ। ਸੋ ਆਓ, ਸਮਾਂ ਹੋ ਚੁੱਕਾ ਹੈ, ਕੇਵਲ ਪੰਜ ਸੱਤ ਮਿੰਟ ਰਹਿ ਗਏ ਨੇ। ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਖੁਸ਼ੀਆਂ ਲੈਂਦਿਆਂ ਹੋਇਆਂ ਬੜੇ ਪਿਆਰ ਨਾਲ ਜੁੜਨਾ ਹੈ। ਸਾਰੀ ਸੰਗਤ ਇੱਕ ਵਾਰ ਗੱਜ ਕੇ ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।